ਹਾਂਜੀ ਵੀਰੋ, ਆਹ ਅੰਬਰਦੀਪ ਦਾ ਮੁੰਡਾ ਡਿਪਰੈਸ਼ਨ 'ਚ ਆ ਗਿਆ। ਇਹਨੂੰ ਬੜੀਆਂ ਮਿਰਚਾਂ ਲੱਗ ਰਹੀਆਂ, ਮੇਰਾ ਮੁੰਡਾ ਆਹ, ਮੇਰਾ ਮੁੰਡਾ ਉਹ, ਲੱਖਾਂ ਫਿਲਮਾਂ ਮੇਰੇ ਮੁੰਡੇ ਤੋਂ ਕੁਰਬਾਨ ਹੈਂ। ਆਪਣਾ ਮੁੰਡਾ ਇਹਨੂੰ ਦਿਖਣ ਡਿਆ ਵੀ ਮੇਰਾ ਮੁੰਡਾ ਆ, ਤੇ ਆਹ ਜਿਹੜੇ ਪੂਰੇ ਪੰਜਾਬ ਦੇ ਲੋਕਾਂ ਦੇ ਮੁੰਡੇ ਆ, ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਕੋਈ ਗੱਲ ਨਹੀਂ, ਇਹ ਕਿਹੜਾ ਕਿਸੇ ਦੇ ਮੁੰਡੇ ਆ? ਇਹਨਾਂ ਨੇ 25 ਸਾਲ, 20 ਸਾਲ ਜਿਹੜੀਆਂ ਫਿਲਮਾਂ ਵਿਖਾਈਆਂ ਲੋਕਾਂ ਨੂੰ, ਡਰਾਮਾ ਖਾਨਾ, ਭੰਡ ਖਾਨਾ ਵਿਖਾ ਵਿਖਾ ਕੇ ਅਸਲੀ ਮੁੱਦਿਆਂ ਤੋਂ ਭਟਕਾਈ ਰੱਖਿਆ ਲੋਕਾਂ ਨੂੰ, ਆਪਣੇ ਬਾਰੇ ਸੋਚਣ ਹੀ ਨਹੀਂ ਦਿੱਤਾ। ਫਿਲਮਾਂ ਇੱਕ ਦਰਪਣ ਹੁੰਦੀਆਂ ਆ। ਜੇਹੜੇ ਸਾਊਥ ਦੇ ਐਕਟਰ, ਉਹਨਾਂ ਦੀ ਲੋਕ ਪੂਜਾ ਕਿਉਂ ਕਰਦੇ ਆ? ਇਸ ਵਾਸਤੇ ਕਰਦੇ ਆ ਕਿ ਉਹ ਹਰ ਮੁੱਦੇ ਨੂੰ ਉਜਾਗਰ ਕਰਦੇ ਆ। ਉਹ ਲੋਕਾਂ ਕੋਲ ਪੈਸੇ ਨਹੀਂ ਕਮਾਉਂਦੇ ਕਿ ਸਿਰਫ ਪੈਸੇ ਕਮਾਈ ਜਾਓ ਭੰਡਖਾਨਾ ਵਿਖਾ ਵਿਖਾ ਕੇ। ਉਹ ਜਿਹੜੇ ਪੈਸੇ ਕਮਾਉਂਦੇ ਆ ਲੋਕਾਂ ਤੋਂ, ਉਹਦਾ ਮੁੱਲ ਮੋੜਦੇ ਆ, ਲੋਕਾਂ ਨੂੰ ਅਗਾਹ ਕਰਕੇ ਕਿ ਜੋ ਗਲਤ ਹੋ ਰਿਹਾ ਲੋਕ ਸਮਝ ਸਕਣ। ਪਰ ਇਹਨਾਂ ਨੇ ਪੈਸਾ ਕਮਾਇਆ ਲੋਕਾਂ ਤੋਂ ਖਰਬਾਂ। ਇਹ ਅੰਬਰਦੀਪ ਨੇ ਖਰਬਾਂ ਰੁਪਈਆ ਲੋਕਾਂ ਤੋਂ ਕਮਾਇਆ। ਲੋਕਾਂ ਨੂੰ ਕੀ ਦਿਖਾਇਆ? ਭੰਡਖਾਨਾ, ਨਚਾਰਖਾਨਾ। ਤੇ ਲੋਕਾਂ ਦਾ ਨੁਕਸਾਨ ਇਹਨੇ ਕੀ ਕੀਤਾ ਕਿ ਜੋ ਅਸਲੀ ਮੁੱਦੇ ਆ, ਉਹਨਾਂ ਤੋਂ ਭਟਕਾਈ ਰੱਖਿਆ। ਅਸਲੀ ਮੁੱਦਿਆਂ ਤੋਂ ਭਟਕਾਈ ਰੱਖਿਆ ਵੀ ਲੋਕ ਲੁੱਟੇ ਜਾਂਦੇ ਤੇ ਲੁੱਟੇ ਜਾਣ, ਕੋਈ ਗੱਲ ਨਹੀਂ। ਤੇ ਲੋਕਾਂ ਨੂੰ ਨਕਲੀ ਸਿਨੇਮਾ ਵਿਖਾ ਵਿਖਾ ਕੇ, ਨਚਾਰਖਾਨਾ, ਭੰਡਖਾਨਾ ਵਿਖਾ ਵਿਖਾ ਕੇ ਪੈਸੇ ਕਮਾਈ ਚੱਲੋ ਤੇ ਕਰੋੜਾਂ ਅਰਬਾਂ ਰੁਪਏ ਅੰਦਰ ਕਰ ਲਓ। ਤੇ ਉਹ ਫਿਰ ਰੱਬ ਵੀ ਤਾਂ ਫਿਰ ਵੇਂਹਦਾ ਨਾ ਉੱਪਰ, ਜਿਹੜਾ ਫਿਰ ਇਹੋ ਜਿਹੇ ਪੈਸੇ ਕਮਾਉਂਦਾ, ਉਹਨਾਂ ਦੀਆਂ ਔਲਾਦਾਂ ਨਿਕੰਮੀਆਂ ਹੀ ਪੈਦਾ ਹੁੰਦੀਆਂ, ਨੁਕਸ ਵਾਲੀਆਂ ਹੀ ਪੈਦਾ ਹੁੰਦੀਆਂ ਆ। ਤੇ ਹੁਣ ਇਹਨੂੰ ਕਚੀਚੀਆਂ ਆਉਣ ਡਈਆਂ। ਪੰਜਾਬ ਦੇ ਲੋਕ ਅੱਜ ਹਰ ਪੰਜਾਬ ਦਾ ਇਨਸਾਨ ਦੁਖੀ ਆ। ਕਿਉਂ ਦੁਖੀ ਆ? ਕਿ ਸਾਡੇ ਨਾਲ ਧੋਖਾ ਹੋ ਗਿਆ ਹੈ ਯਾਰ, ਆਹ ਕਿੱਦਾਂ ਹੋ ਗਿਆ? ਸਾਡੀ ਤੇ ਜਵਾਨੀ ਬਰਬਾਦ ਹੋ ਗਈ ਯਾਰ, ਸਾਡੀਆਂ ਤੇ ਫਸਲਾਂ ਨਸਲਾਂ ਰੁਲ ਗਈਆਂ। ਲੋਕਾਂ ਨੂੰ ਹੁਣ ਇਸ ਗੱਲ ਦਾ ਅਹਿਸਾਸ ਹੋਣ ਲੱਗਾ ਆ, ਜਦੋਂ ਲੋਕ ਤਕਰੀਬਨ ਤਕਰੀਬਨ ਲੁੱਟੇ ਹੀ ਗਏ ਆ, ਜਦੋਂ ਲੋਕ ਲੁੱਟੇ ਹੀ ਗਏ ਆ, ਫਿਰ ਲੋਕਾਂ ਨੂੰ ਅਹਿਸਾਸ ਹੋਣ ਲੱਗਾ ਆ। ਤੇ ਜਿਨ੍ਹਾਂ ਜਿਨ੍ਹਾਂ ਦਾ ਫਰਜ਼ ਸੀ, ਜੇ ਚੌਂਕੀਦਾਰ ਦਾ ਫਰਜ਼ ਆ ਤੇ ਉਹਨੂੰ ਤਨਖਾਹ ਮਿਲਦੀ ਆ ਤੇ ਉਹਨੂੰ ਆਪਣਾ ਫਰਜ਼ ਵੀ ਨਿਭਾਉਣਾ ਪੈਂਦਾ ਆ। ਜੇ ਚੌਂਕੀਦਾਰ ਨੂੰ, ਜੇ ਫੌਜੀ ਨੂੰ ਤਨਖਾਹ ਮਿਲਦੀ, ਫੌਜੀ ਫੌਜ ਦਾ ਫਰਜ਼ ਨਿਭਾਉਂਦਾ ਆ। ਇਹਨਾਂ ਨੇ ਕਰੋੜਾਂ ਰੁਪਈਏ ਕਮਾਏ, ਫਰਜ਼ ਕੀ ਨਿਭਾਇਆ? ਫਰਜ਼ ਨਿਭਾਉਣਾ ਤਾਂ ਦੂਰ ਦੀ ਗੱਲ, ਉਹ ਫਰਜ਼ ਨਿਭਾਉਣਾ ਤੇ ਦੂਰ ਦੀ ਗੱਲ, ਇਹਨਾਂ ਨੇ ਲੋਕਾਂ ਨੂੰ ਉਲਟੇ ਪਾਸੇ ਉਲਝਾਈ ਰੱਖਿਆ ਵੀ ਕੋਈ ਨਹੀਂ, ਲੋਕ ਲੁੱਟੇ ਜਾਂਦੇ, ਲੁੱਟੇ ਜਾਣ। ਯਾਰ, ਪੰਜਾਬ ਦਾ ਡਾਇਰੈਕਟਰ ਹੋਵੇ, ਪੰਜਾਬ ਦਾ ਰਾਈਟਰ ਹੋਵੇ, ਫਿਲਮਾਂ ਬਣਾਉਂਦਾ ਹੋਵੇ, ਉਹਦੀਆਂ ਫਿਲਮਾਂ ਕਰੋੜਾਂ ਅਰਬਾਂ ਰੁਪਏ ਕਮਾਉਂਦੀਆਂ ਹੋਣ ਤੇ ਉਹ ਪੰਜਾਬ ਦੇ ਮੁੱਦਿਆਂ ਤੇ ਇੱਕ ਵੀ ਫਿਲਮ ਨਾ ਬਣਾਵੇ?
ਇਹਦਾ ਮਤਲਬ ਦਾਲ 'ਚ ਕੁਛ ਕਾਲਾ ਸੀ, ਉਹ ਬੰਦਾ ਘਟੀਆ ਸੀ। ਇਹ ਇਕੱਲਾ ਨਹੀਂ, ਸਾਰੇ ਇਹੋ ਜਿਹੇ ਲੋਕੀ, ਸਾਰਿਆਂ ਨੂੰ ਹੀ ਗਾਲਾਂ ਕੱਢਦੇ ਆ। ਅਸੀਂ ਫਿਲਮ ਬਣਾਈ ਸੀ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ, 12 ਸਾਲ ਫਿਲਮ ਮੇਕਿੰਗ ਸਿੱਖੀ ਮੈਂ ਹੈਦਰਾਬਾਦ ਤੋਂ। ਤੇ ਜਿਨ੍ਹਾਂ ਲੋਕਾਂ ਕੋਲ ਫਿਲਮ ਸਿੱਖੀ, ਉਹਨਾਂ ਲੋਕਾਂ ਨੇ ਜਿੱਦਣ ਮੈਂ ਆਇਆ 2017 'ਚ, ਤੇ ਉਹਨਾਂ ਬੋਲ ਕੇ ਘੱਲਿਆ ਸੀ ਵੀ ਸਾਡਾ ਨਾਂ ਨਾ ਕਾਲਾ ਕਰਵਾਈਂ, ਸਾਡਾ ਨਾਂ ਤੇ ਕਾਲਕ ਨਾ ਪਤਵਾਈਂ। ਤੂੰ ਕੱਲ੍ਹ ਨੂੰ ਫਿਲਮਾਂ ਬਣਾਏਗਾ, ਤੈਨੂੰ ਪੈਸੇ ਆਉਣਗੇ, ਪਰ ਉਹ ਪੈਸੇ ਹਲਾਲ ਦੇ ਚਾਹੀਦੇ, ਹਰਾਮ ਦੇ ਨਹੀਂ ਚਾਹੀਦੇ। ਤੇਰੀ ਫਿਲਮ ਲੋਕ ਵੇਖ ਕੇ ਜਾਣ, ਐਂਟਰਟੇਨ ਹੋ ਕੇ ਜਾਣ ਤੇ ਕੁਝ ਸਿੱਖ ਕੇ ਜਾਣ। ਕੁਛ ਆਲੇ ਦੁਆਲੇ ਦਾ ਦਰਪਣ ਸ਼ੀਸ਼ਾ ਵਿਖਾਉਣਾ ਪੈਣਾ ਲੋਕਾਂ ਨੂੰ। ਤੇ ਇੱਕੋ ਹੀ ਫਿਲਮ ਬਣਾਈ ਹਾਲੇ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ, ਬੈਨ ਹੋ ਗਈ, ਪਰਚੇ ਹੋ ਗਏ, ਜੋ ਵੀ ਹੋ ਗਿਆ। 2040 ਦਾ ਪੰਜਾਬ ਕਿਹੋ ਜਿਹਾ ਹੋਏਗਾ? ਪਰ ਮੈਨੂੰ ਮਾਣ ਆ ਆਪਣੇ ਆਪ ਤੇ, ਮਾਣ, ਬਹੁਤ ਵੱਡਾ ਮਾਣ ਆ। ਬਾਅਦ ਚ ਮੇਰੀ ਫਿਲਮ ਦੀਆਂ 40 ਕਾਪੀਆਂ ਬਣੀਆਂ, 40 ਕਾਪੀਆਂ। ਮਾਣ ਆ ਮੈਨੂੰ ਕਿ ਮੈਂ ਇੱਕ ਇਹੋ ਜਿਹਾ ਮੁੱਦਾ ਦਿਖਾਇਆ ਲੋਕਾਂ ਨੂੰ ਕਿ ਮੇਰੀ ਫਿਲਮ ਰਿਲੀਜ਼ ਨਾ ਹੋਣ ਦੇ ਬਾਵਜੂਦ ਵੀ ਉਸ ਤੇ ਦੂਜੀਆਂ ਫਿਲਮਾਂ ਬਣੀਆਂ, ਲੋਕਾਂ ਦੀਆਂ ਅੱਖਾਂ ਖੋਲ੍ਹੀਆਂ ਵੀ ਭਾਈ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਨਾ ਵੇਚੋ, ਇਹ ਜ਼ਮੀਨਾਂ ਦੀ ਕੀਮਤ ਨਹੀਂ ਹੈਗੀ, ਜ਼ਮੀਨਾਂ ਦੀ ਕੀਮਤ ਨਹੀਂ ਹੈਗੀ। ਹੁਣ ਜਿੰਨੇ ਲੋਕ ਕਰੋੜਾਂ ਦੀ ਗਿਣਤੀ 'ਚ ਲੋਕ ਰਹਿੰਦੇ ਆ ਤੇ ਕਰੋੜਾਂ ਦੀ ਗਿਣਤੀ ਵਿੱਚ ਸਾਰੇ ਤਾਂ ਨਹੀਂ, ਪਰ ਬਹੁਤ ਲੋਕ ਇਹ ਗੱਲ ਸਮਝ ਜਾਂਦੇ ਆ, ਜੋ ਦੇਖਦੇ ਆ, ਜੋ ਫਿਲਮਾਂ 'ਚ, ਗੀਤਾਂ 'ਚ ਦੇਖਦੇ ਆ, ਉਹ ਤੋਂ ਸੇਧ ਬਹੁਤ ਸਾਰੇ ਲੋਕ ਲੈ ਲੈਂਦੇ ਆ। ਅਸੀਂ ਇੰਨਾ ਹੀ ਕਰ ਦਈਏ ਬੜਾ, ਪਰ ਇਹਨਾਂ ਨੇ ਸਿਰਫ ਲੋਕਾਂ ਨੂੰ ਉਲਝਾ ਕੇ, ਮੁੱਦੇ ਭਟਕਾ ਕੇ ਅਸਲੀ ਕਰੋੜਾਂ ਰੁਪਈਏ ਅੰਦਰ ਕੀਤੇ ਤੇ ਹੁਣ ਉਹਦਾ ਰਿਜ਼ਲਟ ਇਹ ਆ ਵੀ ਲੋਕੀ ਇਹਨਾਂ ਨੂੰ ਲਾਹਨਤਾਂ ਪਾ ਰਹੇ, ਲਾਹਨਤਾਂ। ਇਹਦੇ ਮੁੰਡੇ ਨੂੰ ਕੀ ਕੀ ਦੱਸਦੇ, ਉਹ ਡਿਪਰੈਸ਼ਨ 'ਚ ਆਇਆ ਹੋਇਆ, ਜਦ ਕਿ ਉਹ ਮੁੰਡਾ ਨਹੀਂ ਆਪਾਂ ਕਹਿ ਸਕਦੇ ਵੀ ਮਾੜਾ ਹੋਵੇ, ਮੁੰਡਾ ਤਾਂ ਉਹ ਸਾਫ਼ ਦਿਲ ਦਾ ਹੀ ਲੱਗਦਾ ਆ, ਪਰ ਉਹ ਮੁੰਡੇ ਨੂੰ ਸਜ਼ਾ ਮਿਲ ਗਈ। ਇਹਨੇ ਜੋ ਅੰਬਰਦੀਪ ਨੇ ਕੀਤਾ, ਜੋ ਕਰਕੇ ਕਰੋੜਾਂ ਰੁਪਈਆ ਅੰਦਰ ਕੀਤਾ, ਉਹਦੀ ਸਜ਼ਾ ਉਸ ਬੱਚੇ ਨੂੰ ਮਿਲ ਗਈ, ਜਦ ਕਿ ਬੱਚੇ ਦਾ ਕੋਈ ਗੁਨਾਹ ਨਹੀਂ। ਇੱਦਾਂ ਹੀ ਵੀਰੋ, ਮਾੜੇ ਕੰਮਾਂ ਕਰਨ ਵਾਲਿਆਂ ਦੀਆਂ ਔਲਾਦਾਂ ਨੂੰ ਵੀ ਪ੍ਰਭਾਵ ਪੈਂਦਾ ਆ। ਜੇ ਪਿਓ ਨੇ ਕੋਈ ਮਹਾਨ ਕੰਮ ਕੀਤਾ ਹੋਵੇ ਤਾਂ ਲੋਕ ਔਲਾਦਾਂ ਨੂੰ ਵੀ ਸਲੂਟ ਮਾਰਦੇ ਆ। ਜੇ ਪਿਓ ਨੇ ਮਾੜੇ ਕੰਮ ਕੀਤੇ ਹੋਣ ਤਾਂ ਲੋਕ ਔਲਾਦਾਂ ਨੂੰ ਵੀ ਲਾਹਨਤਾਂ ਪਾਉਂਦੇ ਆ। ਸੋ ਵੀਰੋ, ਬੇਨਤੀ ਆ ਵੀ ਇਹ ਜਿੰਨੇ ਨਚਾਰ ਭੰਡ ਮਹਿਕਮਾ, ਇਹਨਾਂ ਦਾ ਬਾਈਕਾਟ ਕਰੋ, ਵਿਰੋਧ ਕਰੋ।
ਇਹਨਾਂ ਨੇ ਬਹੁਤ ਨੁਕਸਾਨ ਕੀਤਾ ਪੰਜਾਬ ਦਾ। ਕਿਤੇ ਵਰਿੰਦਰ ਦਾ ਸਿਨੇਮਾ ਹੁੰਦਾ ਸੀ, ਇੱਕ ਪਿੰਡ ਹੁੰਦਾ ਸੀ, ਉਹਦੇ ਵਿੱਚ ਪੂਰਾ ਪੰਜਾਬ ਦਾ ਕਲਚਰ ਵਿਖਾਇਆ ਜਾਂਦਾ ਸੀ। ਦੁਕਾਨ ਵਾਲਾ ਲਾਲਾ ਵੀ ਵਿਖਾਇਆ ਜਾਂਦਾ ਸੀ, ਆੜ੍ਹਤੀਆ ਵੀ ਵਿਖਾਇਆ ਜਾਂਦਾ ਸੀ, ਕਿੱਦਾਂ ਕਿੱਦਾਂ ਆਮ ਲੋਕਾਂ ਨਾਲ ਹੁੰਦੀਆਂ ਸੀ ਉਹ ਸਭ ਚੀਜ਼ਾਂ, ਸਾਰਾ ਦਰਪਣ ਵਿਖਾਉਂਦੇ ਸੀ ਉਹ ਲੋਕ। ਵਿੱਚ ਕਮੇਡੀ ਵੀ ਵਧੀਆ ਸਾਫ਼ ਸੁਥਰੀ ਮਿਹਰ ਮਿੱਤਰ ਵਾਲੀ ਹੁੰਦੀ ਸੀ। ਕਿਤੇ ਵਰਿੰਦਰ ਦੀਆਂ ਫਿਲਮਾਂ 'ਚ ਕੋਈ ਨੰਗੇਜ ਵੇਖਿਆ ਸੀ? ਨਹੀਂ ਹੁੰਦਾ ਸੀ। ਇਹਨਾਂ ਨੇ ਹਰ ਗੰਦ ਕੰਜਰਖਾਨਾ ਹਰ ਵਿਖਾਇਆ ਤੇ ਪੰਜਾਬ ਦੇ ਲੋਕਾਂ ਨੂੰ ਵਿਖਾ ਤਾ ਵੀ ਪੰਜਾਬ ਦੇ ਲੋਕ ਫੁਕਰੇ ਆ, ਗੋਲੀਆਂ ਚਲਾਉਂਦੇ। ਪਤਾ ਨਹੀਂ ਮੈਨੂੰ ਤੇ ਕਿਤੇ ਪਤਾ ਨਹੀਂ ਵੀ ਕਿਹੜਾ ਪੰਜਾਬ 'ਚ ਜਿਹੜਾ ਇਹਨਾਂ ਵਿਖਾਇਆ ਪੰਜਾਬ ਕਿੱਥੇ ਹੋਵੇ ਉਹ, ਹੈ ਨਾ? ਜੇ ਬੰਦਾ ਪੰਜ ਫਿਲਮਾਂ ਬਣਾਉਂਦਾ, ਪੰਜ ਤੋਂ ਦੋ ਫਿਲਮਾਂ ਤੇ ਕੰਮ ਦੀਆਂ ਹੋਣ, ਪਰ ਇੱਕ ਵੀ ਫਿਲਮ ਕੰਮ ਦੀ ਨਾ ਹੋਣਾ ਮਤਲਬ ਇਹ ਘਟੀਆ ਲੋਕ ਸਨ। ਪਤਾ ਤੇ ਇਹਨਾਂ ਨੂੰ ਸਭ ਸੀ। ਯਾਰ, ਪੰਜਾਬ ਦੀ ਨੌਜਵਾਨੀ ਦਾ ਅੱਜ ਕੀ ਹਾਲ ਆ, ਤੁਹਾਨੂੰ ਨਹੀਂ ਪਤਾ ਜਾਂ ਸਾਨੂੰ ਨਹੀਂ ਪਤਾ? ਖੇਡਾਂ ਵਿੱਚ ਪੰਜਾਬ ਸਭ ਤੋਂ ਪਿੱਛੇ ਰਹਿ ਗਿਆ। ਵੀਰੋ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ ਪੰਜਾਬ ਦਾ। ਔਰ ਸਭ ਇਹ ਸਿਨੇਮਾ ਵਾਲਿਆਂ ਦੀ ਵਜ੍ਹਾ ਨਾਲ। ਇਹ ਕਰੋੜਾਂ ਅਰਬਾਂ ਰੁਪਏ ਕਮਾ ਗਏ। ਵਰਿੰਦਰ ਨੇ ਪਤਾ ਨਹੀਂ ਕੁਛ ਕਮਾਇਆ ਹੈ ਕਿ ਨਹੀਂ ਕਮਾਇਆ ਸੀ, ਪਰ ਇਹ ਕਰੋੜਾਂ ਅਰਬਾਂ ਰੁਪਏ ਕਮਾ ਗਏ ਤੇ ਪੰਜਾਬ ਦੇ ਮੁੱਦਿਆਂ ਨੂੰ ਉਲਝਾ ਗਏ, ਲੋਕਾਂ ਨੂੰ ਮੂਰਖ ਬਣਾ ਗਏ। ਤੇ ਇਹਦੀ ਸਜ਼ਾ ਹੁਣ ਇਹਨਾਂ ਨੂੰ ਮਿਲਦੀ ਰਹਿਣੀ ਆ, ਚਿੰਤਾ ਨਾ ਕਰੋ, ਮਿਲਦੀ ਰਹਿਣੀ ਇਹਨਾਂ ਨੂੰ ਇਹਦੀ ਸਜ਼ਾ, ਚਿੰਤਾ ਨਾ ਕਰੋ। ਤੇ ਆਪਣਾ ਵੀਡੀਓ ਵੀਰੋ ਸ਼ੇਅਰ ਕਰ ਦਿਆ ਕਰੋ ਜਰੂਰ। ਵੀਡੀਓ ਆਪਾਂ ਮਾੜਾ ਨਹੀਂ ਪਾਉਂਦੇ ਯਾਰ, ਪੰਜਾਬੀ ਆਂ, ਪਿੰਡ 'ਚ ਰਹਿੰਦੇ ਆਂ ਤੇ ਪੰਜਾਬ ਦੇ ਜਿਹੜੇ ਲੋਕ ਆ, ਪੰਜਾਬ ਦੇ ਲੋਕ ਕੀ, ਮੈਂ ਖੁਦ ਹੀ ਪੰਜਾਬ ਦਾ ਲੋਕ ਆਂ, ਹੈਂ। ਤੇ ਆਪਾਂ ਇਹ ਸੋਚੀਏ ਵੀ ਆਪਾਂ ਹਰਾਮ ਦਾ ਮਾਲ ਅੰਦਰ ਕਰ ਲਈਏ ਤੇ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਖੁਸ਼ ਹੋਣਗੀਆਂ, ਤੇ ਹਰਾਮ ਦਾ ਮਾਲ ਤੇ ਸੁੱਖ ਨਹੀਂ ਦਿੰਦਾ। ਉਹ ਇੱਕ ਨਾ ਇੱਕ ਦਿਨ ਸਾਹਮਣੇ ਆਉਣਾ ਹੀ ਆਉਣਾ, ਉਹਦੀ ਸਜ਼ਾ ਇੱਕ ਨਾ ਇੱਕ ਦਿਨ ਮਿਲਣੀ ਮਿਲਣੀ, ਜੋ ਮਰਜ਼ੀ ਹੋ ਜਾਏ। ਤੇ ਵੀਰੋ ਦੁਆ ਕਰੋ, ਵਧੀਆ ਫਿਲਮਾਂ ਬਣਾਵਾਂਗੇ, ਵਧੀਆ ਫਿਲਮਾਂ ਬਣਾਵਾਂਗੇ, ਪੈਸੇ ਵੀ ਕਮਾਵਾਂਗਾ ਔਰ ਫਿਲਮਾਂ ਵੀ ਵਧੀਆ ਬਣਾਵਾਂਗਾ। ਬਾਊਂਸਰ ਲੈ ਕੇ ਜਾਂ ਲੋਕਾਂ ਕੋਲ ਲੁਕਣਾ ਨਹੀਂ ਪਊਗਾ। ਤੇ ਧੰਨਵਾਦ ਵੀਰੋ, ਧੰਨਵਾਦ, ਬਹੁਤ ਬਹੁਤ ਧੰਨਵਾਦ।